ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Mr and Mrs Sibia couple ਤੇ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਵਲੌਗ ਕਰਨ ਲੱਗਿਆ ਸਟਾਰਟ ਘਰ ਤੋਂ, ਠੀਕ ਆ। ਸਮਾਨ ਕਰ ਲਿਆ ਪੈਕ, ਮੋਢੇ 'ਚ ਪਾ ਲਿਆ ਬੈਗ। ਤੇ ਪਹਿਲਾਂ ਆਪਾਂ ਹੁਣ ਰਾਜੂ ਨੇ ਰੋਟੀ ਰੂਟੀ ਖਾਣੀ ਹੈ, ਛੋਟੀ ਭੈਣ ਆਈ ਹੋਈ ਆ, ਕੱਲ੍ਹ ਆਪਾਂ ਚੰਡੀਗੜ੍ਹ ਗਏ ਸੀ, ਤੁਹਾਨੂੰ ਪਤਾ ਹੀ ਆ। ਤੇ ਉਸ ਤੋਂ ਬਾਅਦ ਰੋਟੀ ਰੂਟੀ ਖਾ ਕੇ ਫਿਰ ਆਪਾਂ ਜਾਵਾਂਗੇ, ਉਹਨੂੰ ਬੱਸ ਚੜਾਉਣਾ ਗਾ ਤੇ ਆਪਾਂ ਜਾਣਾ ਗਾ ਬੁਟੀਕ ਤੇ, ਕੰਮ ਕਾਰ ਕਰਨੇ ਦੋ ਚਾਰ। ਤੇ ਅੱਜ ਮੈਂ ਆਪਦੇ ਟੈਸਟ ਵੀ ਕਰਵਾਉਣੇ ਨੇ, ਠੀਕ ਹੈ। ਚਲੋ ਪਹਿਲਾਂ ਰੋਟੀ ਰੂਟੀ ਖਾ ਲਈਏ, ਫਿਰ ਕਰਦੇ ਹਾਂ ਗੱਲਬਾਤ। क्या कर रहे हो? ਰੋਟੀ ਖਾ ਰਹੇ ਹੋ? ਡੁੱਲੀ ਜਾਂਦੀ, ਚੱਲ ਖਾ ਲਾ ਪੁੱਤ, ਕੋਈ ਨੀ। ਉਹ ਰਾਜੂ ਕਹਿੰਦੀ ਮੇਰੇ ਫਿੰਸੀਆਂ ਹੁੰਦੀਆਂ ਨੇ, ਇੰਨੀਆਂ ਮਿਰਚਾਂ ਪਾ ਲਈਆਂ ਦਹੀਂ 'ਚ। ਚੰਗਾ ਬਾਏ, ਜਾ ਵਗ ਜਾ, ਵਗ ਜਾ, ਬਾਏ ਭੱਜ। ਜੂੜੀਆਂ ਕਿ ਮੈਂ ਅੱਜ 1 2 3 4 ਕੀਤੀਆਂ ਨੇ ਗੇ। ਓ ਓ ਕਿੰਨੀਆਂ ਕੀਤੀਆਂ ਨੇ ਜੂੜੀਆਂ? ਨਾ ਨਾ ਰਾਜੂ, ਇਹਨੂੰ ਹੱਥ ਨਾ ਲਾਓ, ਰੋਟੀ ਖਾਓ ਪਹਿਲਾਂ। ਲਓ ਵੀ ਜੁਝਾਰ ਨੇ ਸਕੂਟਰ ਜੇ ਦੀ ਰੇਲ ਬਣਾ ਲਈ। ਏ ਏ ਏ ਜੁਝਾਰ, ਲੈ ਲੈ, ਇਹਨੂੰ ਅਜੇ ਐਂ ਵੀ ਨਹੀਂ ਪਤਾ ਵੀ ਰਾਜੂ ਇਹਦੇ ਉੱਪਰ ਬੈਠ ਕੇ ਚਲਾਉਣਾ ਹੈ। ਸਟਾਰਟ ਕਰ ਲਓ ਸਕੂਟਰ। ਪਹੁੰਚ ਗਏ ਬੁਟੀਕ ਤੇ ਗਾਈਜ਼। ਵੀਰੇ ਆਪਾਂ ਟੈਸਟ ਕਰਾ ਕੇ ਲਿਆਉਣੇ ਅੱਜ, ਮੈਂ ਬਿਮਾਰ ਹੋ ਗਈ। ਅੱਜ ਮੈਂ ਉਹ ਟੈਸਟ ਕਰਵਾ ਕੇ ਲਿਆਉਣੀ ਆ। ਅੱਜ ਮੈਂ ਇੱਕ ਤੱਤ ਕੱਢਣਾਗਾ ਵੀ ਜਿਹੜਾ ਫੇਸ ਖਰਾਬ ਹੁੰਦਾਗਾ, ਫੇਸ ਤੇ ਛਾਈਆਂ ਹੁੰਦੀਆਂ ਨੇ, ਠੀਕ ਹੈ, ਇਹ ਕਿਸ ਘਾਟ ਕਰਕੇ ਹੁੰਦੀਆਂ, ਠੀਕ ਹੈ, ਕੀ ਪੂਰਾ ਹੋਣਾ ਚਾਹੀਦਾ ਬਾਡੀ ਦੇ ਵਿੱਚ, ਕਿਹੜੀ ਘਾਟ ਕਰਕੇ ਫੇਸ ਖਰਾਬ ਹੁੰਦਾ।
ਉਹਨਾਂ ਨੇ ਕਹਿਤਾ ਜੇ ਕਿਸੇ ਇਨਸਾਨ ਦਾ ਕਤਲ ਕਰਨਾ ਪਊਗਾ।
ਸਰੀਰ ਦੇ ਵਿੱਚ ਕੁਛ ਨਹੀਂ ਪੂਰਾ ਹੋ ਸਕਦਾ।
ਉਹਨਾਂ ਨੇ ਜੇ ਕਹਿਤਾ ਕਿਸੇ ਇਨਸਾਨ ਦਾ ਕਤਲ ਕਰਨਾ ਪਊਗਾ ਫੇਰ?
ਉਹੀ ਤਾਂ ਕਿਹਾ ਨਾ ਵੀ ਕੁਛ ਨਹੀਂ ਸਰੀਰ ਦੇ ਵਿੱਚ।
ਹਮੇਸ਼ਾ ਪੁੱਠੀਆਂ ਗੱਲਾਂ ਕਰਾ ਲਓ ਇਹਨਾਂ ਤੋਂ, ਜਿੰਨੀਆਂ ਮਰਜ਼ੀ ਪੁੱਠੀਆਂ ਗੱਲਾਂ ਕਰਾ ਲਓ ਬਸ।
ਕਤਲ।
ਲਓ ਵੀ ਜੁਝਾਰ ਨੂੰ ਹੋ ਗਿਆ ਸੀ ਬਹੁਤ ਜ਼ੁਕਾਮ, ਦਵਾਈ ਲਿਆਂਦੀ ਸੀ, ਦਵਾਈ ਦੇ ਕੇ ਹਟਿਆ ਤੇ ਰੋਈ ਹੋਈ ਜਾਂਦਾ ਗਾ ਵਿਚਾਰਾ। ਜਵਾਕਾਂ ਨੂੰ ਦਵਾਈ ਦੇਣੀ ਬਹੁਤ ਔਖੀ ਆ। ਤੇ ਅੱਜ ਆਪਾਂ ਚੌਲ ਲਿਆਏ ਆ ਘਰੋਂ, ਬਣਾਵਾਂਗੇ ਚੌਲ, ਹਨਾ ਰਿੱਕੀ? ਕਿਉਂਕਿ ਰਿੱਕੀ ਲਿਆਏ ਨੇ ਕੜੀ ਘਰੋਂ। ਤੇ ਇੱਕ ਰਿੱਕੀ ਮੇਰੇ ਟੈਸਟ ਵੀ ਕਰਾਉਣੇ ਨੇ ਅੱਜ।
ਚਲ।
ਹੂੰ।
ਚਲ ਚਲ।
ਪਹਿਲਾਂ ਕੰਮ ਕਰੋ ਤੁਸੀਂ, ਮੈਂ ਵੀ ਕੰਮ ਕਰ ਲਾਂ। ਉਹ ਤਾਂ ਵਿਹਲੇ ਵਾਲੇ ਕੰਮ ਨੇ ਆਪਣੇ। ਚਾਹ ਪੀ ਲਓ, ਚਾਹ ਗਈ ਤੁਹਾਡੀ, ਭੁਜੀਆ ਖਾ ਲਓ ਨਾਲ। ਲਓ ਬਈ ਆਜੋ ਗਾਇਜ਼, ਕੜੀ ਚਾਵਲ ਖਾ ਲਓ। ਅੱਜ ਆਪਾਂ ਬਣਾਏ ਕੜੀ ਚਾਵਲ। ਇੱਧਰ ਸੌਸ ਪਾ ਕੇ ਖਾਧੀ ਜਾ ਰਹੀ ਆ।
ਸੌਸ ਵੀ ਵਿਚਾਰੀ ਨੂੰ ਮਿਲੀ ਨਹੀਂ ਥੋੜੀ ਵੀ ਆ।
ਕਿਉਂ?
ਬੋਤਲ ਪਈ ਇੱਧਰ ਹੀ ਗੱਡੀ।
ਲਿਆਂਦੀ ਤਾਂ ਹੈਗੀ ਆ ਬੋਤਲ ਆਪਾਂ।
ਲੋ ਬਈ ਗਾਇਸ, ਆਪਾਂ ਅੱਜ ਕਰਾਉਣੇ ਆ ਟੈਸਟ, ਠੀਕ ਹੈ। ਪਹਿਲਾਂ ਵੀ ਦੱਸ ਕੇ ਹਟੀ ਹਾਂ ਮੈਂ ਤੁਹਾਨੂੰ ਸਕਿਨ ਵਾਸਤੇ, ਹੈ ਨਾ ਰਿੱਕੀ? ਅੱਜ ਪਤਾ ਲੱਗੂ ਵੀ ਮੇਰੇ ਛਾਈਆਂ ਕਿਉਂ ਨੇ। ਵਿਟਾਮਿਨ D3 ਦਾ ਟੈਸਟ ਕਰਾਉਣਾ ਇੱਕ, ਇੱਕ ਆਪਾਂ B12 ਦਾ, ਇੱਕ S14, CBC, ਆਹ ਪਤਾ ਨਹੀਂ ਨਾਈਟ੍ਰੋਜ਼, ਪਤਾ ਨਹੀਂ ਕੀ ਲਿਖਿਆ ਹੋਇਆ ਹੈਗਾ। ਇਹ ਟੈਸਟ ਕਰਾ ਕੇ ਲਿਆਉਣੇ ਆ ਆਪਣੇ ਕੋਲ। ਆ ਰਿਹਾ, ਠੀਕ ਹੈ, ਜਿਹਤੇ ਟੈਸਟ ਲਿਖੇ ਹੋਏ ਆ। ਹੁਣ ਆਪਾਂ ਜਾਵਾਂਗੇ ਬਰਨਾਲੇ ਟੈਸਟ ਕਰਾਉਣ, ਰਿੱਕੀ ਦੇ ਨਾਲ ਜਾਊਂਗੀ ਮੈਂ। ਫਿਰ ਇਸ ਤੋਂ ਬਾਅਦ ਰਿੱਕੀ ਦੀ ਸ਼ਾਪਿੰਗ ਵੀ ਕਰਨੀ ਆ। ਅੱਜ ਆਪਾਂ ਟੀ-ਸ਼ਰਟਾਂ ਲੈਣੀਆਂ ਨੇ, ਕਿਉਂਕਿ ਰਿੱਕੀ ਕੋਲ ਟੀ-ਸ਼ਰਟਾਂ ਹੈ ਨਹੀਂ ਗੀਆਂ, ਖਤਮ ਹੋ ਗਈਆਂ ਨੇ, ਤਾਂ ਲੜ ਰਹੇ ਸੀ ਮੇਰੇ ਨਾਲ। ਤਾਂ ਅੱਜ ਇਹਨਾਂ ਨੂੰ ਟੀ-ਸ਼ਰਟਾਂ ਵੀ ਦਵਾਉਣੀਆਂ ਨੇ।
ਹੋਰ ਯਾਰ।
ਦੇਖਦੇ ਹਾਂ ਮੈਕਸ ਤੋਂ ਲੈਣੀਆਂ ਨੇ ਜਾਂ ਜੂਡੀਓ ਤੋਂ, ਕਿਉਂਕਿ ਟੀ-ਸ਼ਰਟਾਂ ਨੂੰ ਕਦੇ ਵੀ ਬਾਹਲੇ ਪੈਸੇ ਨਹੀਂ ਲਾਉਣੇ ਚਾਹੀਦੇ। ਟੀ-ਸ਼ਰਟਾਂ ਬੰਦਾ ਥੋੜ੍ਹਾ ਕੁ ਟਾਈਮ ਪਾ ਕੇ ਬੋਰ ਹੋ ਜਾਂਦਾ ਹੈ ਨਾ। ਤਾਂ ਕਰਕੇ ਆਪਾਂ ਦੇਖਦੇ ਹਾਂ ਕਿੱਥੋਂ ਲੈਣੀਆਂ ਨੇ, ਉਹ ਸ਼ੋਪਿੰਗ ਕਰਾਂਗੇ। ਅਤੇ ਪਹਿਲਾਂ ਆਪਾਂ ਮੇਰੇ ਟੈਸਟ ਕਰਵਾ ਦਈਏ, ਠੀਕ ਹੈ। ਫਿਰ ਰਿਪੋਰਟ ਭੇਜਾਂਗੇ ਡਾਕਟਰ ਨੂੰ, ਫਿਰ ਦੇਖਾਂਗੇ ਵੀ ਕੀ ਚੀਜ਼ ਆ। ਅਤੇ ਕੰਮਕਾਰ ਸਾਰੇ ਚੱਲਦੇ ਹੀ ਰਹਿਣੇ ਆ। ਕੰਮਾਂ ਕਾਰਾਂ ਦੇ ਨਾਲ ਜਿਹੜੇ ਆਹ ਵਾਲੇ ਕੰਮਕਾਰ ਆ, ਇਹ ਵੀ ਬਹੁਤ ਜ਼ਰੂਰੀ ਨੇ, ਠੀਕ ਹੈ। ਖਾਸ ਕਰਕੇ ਆਪਦੀ ਸਕਿੰਨ, ਜਿਹਦੇ ਮੈਂ ਜਮੀ ਧਿਆਨ ਨਹੀਂ ਦੇ ਰਹੀ। ਤਾਂ ਆਪਾਂ ਨੂੰ ਕਿਹਾ ਗਿਆ ਗਾ ਵੀ ਪਾਣੀ ਵੀ ਆਪਾਂ ਵੱਧ ਤੋਂ ਵੱਧ ਪੀਣਾ ਗਾ, ਠੀਕ ਹੈ, ਕਿਉਂਕਿ ਪਾਣੀ ਨਾਲ ਜਿਹੜਾ ਹੈਗਾ ਬਹੁਤ ਵੱਡਾ ਕਨੈਕਸ਼ਨ ਹੁੰਦਾ ਸਕਿੰਨ ਦਾ। ਜਿਹੜੇ ਜਮੀ ਪਾਣੀ ਨਹੀਂ ਪੀਂਦੇ ਹੈ ਨਾ, ਉਹ ਵੀ ਉਹਨਾਂ ਨੂੰ ਹਮੇਸ਼ਾ ਕਿਹਾ ਜਾਂਦਾ ਵੀ ਪਾਣੀ ਵੱਧ ਤੋਂ ਵੱਧ ਪੀਓਗੇ ਤਾਂ ਸਕਿੰਨ ਗਲੋ ਕਰਦੀ ਆ, ਪਤਲੇ ਵੀ ਰਹਿੰਦੇ ਹੋ ਤੁਸੀਂ ਜੇ ਪਾਣੀ ਵੱਧ ਪੀਓਗੇ। ਚਲੋ ਆਪਾਂ ਟੈਸਟ ਕਰਵਾ ਕੇ ਲਿਆਉਣੇ ਆ। ਵਧੀਆ ਜੀ, ਵਧੀਆ ਹੀ ਸੌਸ ਪਾ ਕੇ ਦਿਓ। ਇਹ ਫਿਰ ਘਰੇ ਬਣਾਉਣੇ ਹੋ ਅੰਕਲ ਤੁਸੀਂ?
हाँ, घरे बना दी।
ਘਰੇ ਪਹਿਲਾਂ ਸੁਕਾਉਂਦੇ ਹੋਵੋਗੇ ਹਨਾ?
हाँ,
ਮਿਹਨਤ ਤਾਂ ਬਹੁਤ ਲੱਗਦੀ ਹੋਣੀ ਹੈ।
चार बंदा और बनाने वाले होते हैं।
ਚਾਰ ਬੰਦੇ ਬਣਾਣੇ ਵਾਲੇ। ਪਾਣੀ ਪੀਓਗੇ? ਪਾਣੀ ਲਿਆਵਾਂ?
पानी भी पिया।
ਹੈਗਾ ਪਾਣੀ ਕੋਲ?
हाँ, पानी।
ਠੀਕ ਹੈ, ਠੀਕ ਹੈ। ਛਾਵੇਂ ਖੜ ਜਾਓ ਇੱਧਰ, ਛਾਵੇਂ ਲਾ ਲਓ। ਲਓ ਬਈ, ਪਾਪੜ ਲੈ ਲਏ ਇਹਨਾਂ ਵਾਸਤੇ, ਚਾਹ ਕੇ ਖਾਂਦੀਆਂ ਨੇ ਪਾਪੜ ਤਾਂ। ਡਮਰੂ ਪਾਪੜ, ਹਜੇ ਡਮਰੂ ਵੱਜਿਆ ਨਹੀਂ ਸੀਗਾ, ਵੀਰਪਾਲ ਨੇ ਪਹਿਲਾਂ ਹੀ ਕਹਿਤਾ, ਕਹਿੰਦੀ ਦੀਦੀ ਪਾਪੜ ਵਾਲਾ ਆ ਗਿਆ। ਲਓ ਬਈ, ਅੱਜ ਚੱਲ ਰਹੀ ਹੈ ਸਾਡੀ ਪਾਪੜ ਪਾਰਟੀ। ਅਸੀਂ ਬਸ ਖਾਣ ਪੀਣ ਦੀ ਸ਼ੌਕੀਨ ਆ, ਦਿਲ 'ਚ ਮੈਲ ਨਹੀਂ ਰੱਖੀ ਦੀ, ਠੀਕ ਆ, ਖਾਣ ਪੀਣ ਦੇ ਸ਼ੌਕੀਨ ਆ। ਪਾਰਟੀ ਹੋ ਗਈ ਅੱਜ ਪਾਪੜਾਂ ਦੀ ਸਾਡੀ। ਲਓ ਬਈ, ਆ ਜਾਓ ਸਰਦਾਰ ਜੀ। ਕਰਾਉਣ ਨੂੰ ਤਾਂ ਮੈਂ ਸਕੂਟੀ ਤੇ ਵੀ ਕਰਾ ਲਿਆਉਂਦੀ, ਪਰ ਆਏ ਯਾਰ ਗਰਮੀ ਬਾਹਲੀ ਹੋਈ ਪਈ ਆ ਨਜਾਇਜ਼।
ਹਾਂ। ਇੰਨੇ ਹੱਡ ਸੌ ਨਹੀਂ ਕਰੀ ਦੇ ਹੁੰਦੇ।
ਨਹੀਂ ਨਹੀਂ, ਸਕੂਟੀ ਤੇ ਵੀ ਤਾਂ ਮੈਂ ਕੰਮ ਕਰਕੇ ਆਈ ਆ।
ਹਾਂ।
ਹੱਡਾਂ ਦੀ ਗੱਲ ਨਹੀਂ, ਗਰਮੀ ਬਾਹਲੀ ਹੋਈ ਪਈ ਆ।
ਉਹਨੂੰ ਥੱਲੇ ਧਰ ਚੱਕ ਲੈਣਾ।
ਤਪਦਾ ਸਾਰਾ ਬਰਨਾਲਾ ਅੱਜ।
ਉਹ ਵੀ ਗਰਮੀ ਜ਼ਿਆਦਾ ਹੈ ਨਾ ਹੁਣ।
ਗਰਮੀ ਹੁਣ ਜ਼ਿਆਦਾ ਹੋ ਗਈ, ਇਸ ਵਾਰ ਜ਼ਿਆਦਾ ਗਰਮੀ ਪਊਗੀ। ਇਸ ਵਾਰ ਆਪਾਂ ਕਹਿੰਦੇ ਨਾ ਠੰਡ ਘੱਟ ਪਈ ਹੈ, ਗਰਮੀ ਜ਼ਿਆਦਾ ਪਊਗੀ, ਦੇਖੀ ਚੱਲਿਓ ਤੁਸੀਂ।
ਇੰਡੀਆ ਢਾਈ ਪਿੰਡ ਵਰਗਾ ਦਾ ਰਹਿ ਜੂਗਾ।
ਬਣਦਾ ਕੀ ਆ। ਚੰਡੀਗੜ੍ਹ ਢਹਿ ਜੂ ਕਹਿੰਦੇ, ਪਿੰਡ ਵਰਗਾ ਤਾਂ ਰਹਿ ਜੂ। ਠੀਕ ਆ, ਚਲੋ ਜੁਝਾਰ ਸਿੰਘ ਜੀ ਵੀ ਉੱਠ ਖੜੇ। ਇਹ ਤੋਂ ਪਹਿਲਾਂ ਉਹ ਤੰਗ ਕਰੇ, ਰੋਵੇ, ਉਸ ਤੋਂ ਪਹਿਲਾਂ ਆਪਾਂ ਟੈਸਟ ਕਰਵਾ ਕੇ ਮੁੜ ਕੇ ਆਉਣੇ ਆ।
ਯੈਸ। ਵਾਲੀ।
ਲੋ ਬਾਈ ਗਾਇਜ਼, ਦੋਨੇ ਜਾਂਦੇ ਸੀ ਪਰ ਰਿੱਕੀ ਦੀ ਉਹੀ ਆਦਤ ਵੀ 5-10 ਮਿੰਟ ਤੁਰਨਾ ਹੀ ਨਹੀਂ, ਤੁਰਨਾ ਹੀ ਨਹੀਂ, ਖੜੇ ਰਹਿਣਾ। ਤੇ ਜੁਝਾਰ ਨੇ ਸਾਨੂੰ ਦੇਖ ਲਿਆ ਉੱਥੋਂ ਖਿੜਕੀ ਵਿੱਚ ਦੀ, ਠੀਕ ਹੈ, ਇਹ ਲੱਗ ਗਿਆ ਰੋਣ। ਫਿਰ ਤੁਹਾਨੂੰ ਪਤਾ ਹੀ ਆ, ਪਿਆਰੇ ਬੱਚਿਆਂ ਨੂੰ ਰੋਂਦੇ ਹੋਏ ਛੱਡ ਕੇ ਜਾਇਆ ਹੀ ਨਹੀਂ ਜਾਂਦਾ।
ਨੋ, ਨੈਵਰ।
ਤੇ ਹੁਣ ਲੈ ਕੇ ਜਾਂਦੇ ਆ ਇਹਨੂੰ ਵੀ ਨਾਲ, ਬੈਠਾ ਰਹੂਗਾ ਗੱਦੀ 'ਚ ਸਾਡੇ ਨਾਲ। ਸਾਡਾ ਗੁੱਗੂ ਜਾਏ, ਇਹ ਸਾਡਾ ਗੁੱਗੂ ਜਾ, ਇਹ ਚਾਰ ਜੂੜੀਆਂ ਵਾਲਾ ਪੁੱਤ। ਰਿੱਕੀ ਅੱਜ ਇਹਦੇ ਵਾਸਤੇ ਕਾਲੀਆਂ ਰਬੜਾਂ ਲਿਆਵਾਂਗੇ, ਵਿਚਾਰੇ ਦੇ ਰੰਗ ਬਰੰਗੀਆਂ ਰਬੜਾਂ ਚੜਾਉਣੀਆਂ ਪੈਂਦੀਆਂ ਨੇ, ਹਨਾ ਜੁਝਾਰ? ਦੇਖੋ ਜੁਝਾਰ, ਆਟੋ ਜਾਂਦਾ, ਆਟੋ ਕਿੰਨਾ ਕੋ ਜਾਂਦਾ ਓਏ। ਪਾਪਾ ਨੂੰ ਖੰਘ ਹੋਈ ਪਈ ਆ, ਜੁਝਾਰ ਸਿੰਘ ਨੂੰ ਜ਼ੁਕਾਮ ਹੋਇਆ ਪਿਆਗਾ। ਦੋਨੇ ਪਿਓ ਪੁੱਤ ਇੱਕੋ ਜਿਹੇ ਹਨਾ, ਇੱਤੋ ਜੀ ਇੱਤੋ ਜੀ ਇੱਤੋ ਜੀ। ਲੋ ਬਾਈ, ਲੋ ਬਾਈ ਗਾਇਸ, ਹੁਣ ਆਪਾਂ ਚੱਲੇ ਆਂਗੇ ਟੈਸਟ ਕਰਾਉਣ। ਪਹਿਲਾਂ ਗੱਡੀ ਤੇ ਜਾਂਦੇ ਸੀਗੇ, ਜਾ ਜਾ ਕੇ ਗੇੜਾ ਦੇ ਕੇ ਮੁੜਿਆ, ਕਿਉਂਕਿ ਲੈਬੋਰੇਟਰੀ ਬੰਦ ਸੀ ਨਾ ਰਿੱਕੀ, ਲੈਬੋਰੇਟਰੀ ਬੰਦ ਸੀ, ਤਾਂ ਕਰਕੇ ਅਸੀਂ ਗੇੜਾ ਦੇ ਕੇ ਮੁੜ ਆਏ। ਤੇ ਹੁਣ ਅਸੀਂ ਦੁਬਾਰਾ ਜਾਂਦੇ ਹਾਂ ਟੈਸਟ ਕਰਾਉਣ। ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ ਬੁਟੀਕ
ਆ ਧਰ ਧਰ ਉਹ ਦੇਖੀ ਭੈਣ ਉੱਥੇ ਹੀ ਬੈਠਾ
ਤੇ।
ਆ ਧਰ ਚੜਾਈ ਸਕੂਟੀ ਅੰਦਰ।
ਸਾਲ ਬਾਅਦ ਮੈਂ ਬਲੱਡ ਕਢਾ ਰਹੀ ਹਾਂ, ਜੁਝਾਰ ਵੀ ਨਹੀਂ ਕਢਾਇਆ ਸੀ।
ਹੈ। ਇਹਨਾਂ ਛਾਈਆਂ ਹੀ ਪਈਆਂ ਸੀ, ਇਹਦੇ ਕਰਕੇ ਇਹਨੂੰ ਟੈਸਟ ਕਰਾਓ।
ਇਹਦੇ ਕਰਕੇ ਲਿਖੇ ਨੇ ਫੈਰਿਟਿਨ ਲੈਵਲ ਵਗੈਰਾ।
ਉਹ ਕਹਿੰਦੇ ਵੀ ਤੁਸੀਂ ਟੈਸਟ ਕਰਾਈ ਨਹੀਂ ਬਾਅਦ ਚ, ਮੈਂ ਕਿਹਾ ਵੀ ਨਹੀਂ।
ਕਰਾਉਣੇ ਸੀਗੇ ਤੇ ਜ਼ਰੂਰੀ ਸੀਗੇ।
ਹਾਂਜੀ, ਉਹ ਕਈ ਵਾਰ ਬਸ ਉਹ ਕਰਵਾਈ ਨਹੀਂ, ਸਮਾਂ ਹੀ ਨਹੀਂ ਮਿਲਿਆ ਜੀ।
ਇਹ ਹੋ ਗਿਆ ਆਇਰਨ ਪ੍ਰੋਫਾਈਲ ਹੋ ਗਿਆ, ਕੈਲਸ਼ੀਅਮ ਹੋ ਗਿਆ, ਜ਼ਰੂਰੀ ਨੇ। ਮੁਖੀ ਔਨ ਕਰਿਓ।
ਅੰਗੂਠਾ ਵਿੱਚ ਤਾਂ
ਹਾਂਜੀ।
ਮੈਨੂੰ ਨੀ ਪਤਾ ਲੱਗਣ ਦਿੰਦਾ ਬਾਈ, ਬਹੁਤ ਪ੍ਰੋਬਲਮ।
ਹਾਂ। ਲਓ ਬਈ, ਆਹ ਨਾ ਹਰਬ ਸਕਿਨ ਬੂਸਟਰ ਸੀਗਾ,
ਇਹਨੂੰ ਸੱਚੋ ਇਹਦੀ ਵਿਚਾਰੀ ਨਿਕਲਿਆ ਪਿਆ ਡੇਟ।
ਸਕਿਨ ਬੂਸਟਰ ਮੰਗਵਾਇਆ ਸੀਗਾ ਆਹ, ਠੀਕ ਹੈ। ਤੇ 4266 ਰੁਪਏ ਲਿਖੇ ਹੋਏ ਆ, ਦੇਖ ਲਓ ਇਹ ਤੇ। ਤੇ ਇਹ ਰਿੱਕੀ ਨੇ ਮੰਗਵਾਇਆ ਸੀ ਆਪਦੇ ਵਾਸਤੇ, ਸਕਿਨ ਵਧੀਆ ਵਾਸਤੇ। ਆਹ ਪਿਆਗਾ, ਪੀਤਾ ਨਹੀਂ ਵਾਸਤੇ ਨਹੀਂ। ਪਰ ਮੈਂ ਇੱਕ ਚੀਜ਼ ਦੇਖੀ ਆ ਬਈ, ਕੇਰਾਂ ਜੀ ਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਇਹਨਾਂ ਦਾ।
ਹਾਂਜੀ।
ਬਾਅਦ ਚ ਜਾ ਕੇ
ਫਸਟ ਟਾਈਮ ਹੀ ਆਉਂਦਾ ਮੈਨੂੰ ਲੱਗਦਾ।
ਓਏ ਮੱਸਰ ਵਾਲੀ ਪਈ ਐ ਇੱਥੇ, ਮੱਸਰ ਵਾਲੀ ਲਾ ਲਿਆ ਕਰ, ਮੱਸਰ ਵਾਲੀ ਲਾ ਲਿਆ ਕਰ।
ਹਨਾ, ਫਸਟ ਟਾਈਮ ਹੀ, ਹਾਂ ਫਸਟ ਟਾਈਮ ਹੀ ਵਧੀਆ ਹੁੰਦਾ, ਇਹ ਤੋਂ ਬਾਅਦ ਨਹੀਂ। ਮੈਂ ਵੀ ਕੋਈ ਫਾਇਦਾ ਜਿਹਾ ਨਹੀਂ ਹੋਇਆ ਮੰਗਵਾ ਕੇ ਬਾਹਲਾ।
ਮੱਸਰਦਾਨੀ ਲਿਆ ਦੇ,
ਇਹਦੇ ਵਿੱਚ ਕੰਮ ਕੀਤਾ ਮੈਨੂੰ ਲੱਗਦਾ।
ਮੱਸਰਦਾਨੀ।
ਨਹੀਂ ਹੁੰਦਾ, ਗੀਤ ਵੀ ਨਹੀਂ ਗਾਉਣਾ ਆਉਂਦਾ ਕਿ ਮੱਛਰਦਾਨੀ ਲਿਆ ਦੇ ਮੈਂ ਮੱਛਰ ਲੜਦਾ ਏ। ਗੀਤ ਪਤਾ ਕਿਵੇਂ ਹੁੰਦਾ? ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾ ਲਈ ਤੋੜ ਕੇ, ਆਰਾਮ ਨਾਲ ਸੌਂ ਜਾਣੀ ਚਾਦਰ ਦਾ ਪੱਲਾ ਓੜ ਕੇ। ਜੁਝਾਰ ਕਿੱਥੇ ਹੋ? ਬਾਹਰ ਆਓ, ਬਾਹਰ ਆਓ, ਜੂੜੀ ਮਾਰਕ, ਬਾਹਰ ਆਓ, ਬਾਹਰ ਆਓ।
ਉਸਤਾਦ ਹੈ ਤਾਂ।
ਹਾਂਜੀ ਬਾਈ ਗਾਇਜ਼, ਲਓ ਤੇ ਇੱਕ ਖੁਸ਼ਖਬਰੀ ਦੀ ਗੱਲ ਤੁਹਾਨੂੰ ਮੈਂ ਹੋਰ ਦੱਸਦੀ ਆ ਬਾਈ ਕੁੜੀਓ।
ਬਾਈ ਜਿਹੜਾ ਹਾਂ।
ਆਪਾਂ ਇੱਕ ਟੈਸਟ ਕਰਾਇਆ ਵੀ ਇੱਕ ਕਾਰਨ ਤਾਂ ਇਹ ਹੁੰਦਾਗਾ ਵੀ ਜੇ HG ਆਹੋ ਘੱਟ ਹੋਵੇ,
ਖੂਨ।
ਖੂਨ ਘੱਟ ਹੋਵੇ। ਖੂਨ ਮੇਰੇ 'ਚ ਘੱਟ ਆ, ਇੱਕ ਕਾਰਨ ਤਾਂ ਲੱਭ ਗਿਆ ਆਪਾਂ ਨੂੰ ਮੇਰੀਆਂ ਛਾਈਆਂ ਦਾ, ਪਰ ਫਿਰ ਵੀ ਘੱਟ ਆ, ਮਤਲਬ ਕਿ 9.2 ਆ ਤੇ 10 ਤੋਂ ਲੈ ਕੇ 15 ਦੇ ਵਿੱਚ ਵਿੱਚ ਹੋਣਾ ਚਾਹੀਦਾ, 11 ਕੁ ਤਾਂ ਹੋਣਾ ਚਾਹੀਦਾ ਰਿੱਕੀ, ਕਿਤੇ ਨਾ ਕਿਤੇ ਘੱਟ ਤਾਂ ਹੈਗਾ ਹੀ ਆ।
ਖੂਨ ਠੀਕ ਆ। ਇੰਨਾ ਵੀ ਨਹੀਂ ਘੱਟ। ਹਾਂ, ਤਾਂ ਫਿਰ ਹੁਣ ਮਨਪ੍ਰੀਤ ਦਾ ਉਹ ਪੀਆ ਕਰੋ ਨਾਰਾਂ ਦਾ ਜੂਸ।
ਨਾਰਾਂ ਦਾ ਜੂਸ ਪੀਆ ਕਰਾਂਗੇ ਆਪਾਂ, ਫਿਰ ਵਧਾਵਾਂਗੇ। ਬਾਕੀ ਬਾਈ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਯਾਰ ਵੀ ਖੂਨ ਕਿਹੜੀ ਕਿਹੜੀ ਚੀਜ਼ ਨਾਲ ਵੱਧਦਾ ਗਾ, ਆਪਾਂ ਟਰਾਈ ਕਰਾਂਗੇ ਵੀ ਉਹ ਚੀਜ਼ਾਂ ਖਾਇਆ ਪੀਆ ਕਰੀਏ।
ਯੈਸ।
ਤੇ ਇੱਕ ਖੁਸ਼ੀ ਦੀ ਖਬਰ ਹੋਰ ਦੱਸਦੀ ਆ, ਆਪਣੀ ਸ਼ਾਪ ਬਾਈ 6:30 ਵਜੇ ਤੱਕ ਓਪਨ ਹੁੰਦੀ ਆ ਹੁਣ, ਤਾਂ ਤੁਸੀਂ 6:30 ਵਜੇ ਤੱਕ ਆ ਸਕਦੇ ਹੋ ਬੁਟੀਕ ਤੇ, 6:30 ਤੋਂ 6:45 ਵਜੇ ਤੱਕ, ਮਤਲਬ ਹਨੇਰੇ ਤੋਂ ਪਹਿਲਾਂ ਪਹਿਲਾਂ ਤੇ ਤੁਸੀਂ ਆ ਸਕਦੇ ਹੋ ਬੁਟੀਕ ਤੇ, ਜਿਹਨੇ ਵੀ ਆਉਣਾ ਕੱਪੜੇ ਸਟਿਚ ਕਰਨ।
6:30, 7 ਵਜੇ ਤੱਕ। ਹਾਂ, ਤੇ ਪਹਿਲਾਂ 5 ਵਜੇ ਤੱਕ ਹੁੰਦੇ ਸੀ ਅਸੀਂ।
ਪਹਿਲਾਂ 5 ਵਜੇ ਤੱਕ ਹੁੰਦੇ ਸੀ, ਕੱਪੜੇ ਸਟਿਚ ਕਰਨੇ ਦੇ ਕੇ ਜਾਣੇ ਆ।
ਹੁਣ ਸਾਨੂੰ ਕੁੜੀ ਮਿਲਿਆ ਕਰੂ ਉੱਥੇ।
ਹਾਂ, ਉਦੋਂ ਉੱਤੇ ਤੁਹਾਨੂੰ ਇੱਕ ਗੁੜੀਆ ਮਿਲਿਆ ਕਰੂ ਸਾਡੀ, ਤੇ ਉਹ ਤੁਹਾਨੂੰ ਆਪੇ ਗਾਈਡ ਕਰ ਦਿਆ ਕਰੂ ਸਾਰਾ, ਠੀਕ ਹੈ। ਤੇ ਚਲੋ ਬਈ ਹੁਣ ਆਪਾਂ ਜਾਵਾਂਗੇ ਸਿੱਧਾ ਆਊਟਲੈਟ, ਕਿਉਂਕਿ ਰਿੱਕੀ ਨੇ ਕਰਨੀ ਹੈ ਸ਼ਾਪਿੰਗ ਅੱਜ।
ਹਾਂ,
ਰਿੱਕੀ ਸਰ ਕਹਿੰਦੇ ਵੀ ਮਨਪ੍ਰੀਤ ਆਪਾਂ ਅੱਜ ਸ਼ਾਪਿੰਗ ਕਰਨੀ ਆ, ਠੀਕ ਹੈ।
ਦੇਖਦੇ ਪਸੰਦ ਆ ਫਿਰ ਲਵਾਂ।
ਜੇ ਪਸੰਦ ਆ ਗਿਆ ਤਾਂ ਜ਼ਰੂਰ ਲੈ ਲੈਣਗੇ, ਜੇ ਨਾ ਪਸੰਦ ਆਇਆ ਤਾਂ ਦੇਖਦੇ ਆ।
ਓਏ ਗੋਬਰੀ ਪੁੱਤ, ਜਿਹੜਾ ਤੇਰਾ ਕੰਮ।
ਚਲੋ ਲਓ ਬਈ ਗਾਇਜ਼, ਰਣਵਿੰਦਰ ਸਿੰਘ ਸੀ ਵੀ ਖੰਘ ਨੂੰ ਪਿੱਛੇ ਮੋੜਦੇ ਹੋਏ। ਤੇ ਯਾਰ ਪੁੱਤ ਤੇਰੇ ਪਾਪਾ ਨੇ ਖੰਗਣਾ ਸੀ ਤੇ ਤੇਰੀ ਮੰਮਾ ਨੇ ਕੈਮਰਾ ਔਨ ਕਰ ਲਿਆ ਤੇ ਤੇਰੇ ਪਾਪਾ ਨੇ ਖੰਘ ਪਿੱਛੇ ਹੀ ਮੋੜ ਲਈ। ਖੰਘ ਲੋ, ਖੰਘ ਲੋ ਸਰ। ਲੋ ਬਈ, ਓਏ ਓਏ ਕੈਮਰਾ ਕਿੱਧਰ ਗਿਆ? ਆਪਾਂ ਪਹੁੰਚ ਗਏ ਏਟਨ ਪਲਾਜ਼ਾ ਹੰਡਿਆਇਆ, ਠੀਕ ਹੈ। ਇੱਧਰ ਬਾਈ ਦੇਖੋ ਬਹੁਤ ਜ਼ਿਆਦਾ ਵੱਧ ਰਿਹਾ ਬਰਨਾਲਾ, ਹਨਾ ਰਿੱਕੀ?
ਹਾਂ,
ਇੰਨੇ ਹੀ ਜਿੰਨਾ ਆ ਬਣਿਆ ਹੋਇਆ ਇੰਨੇ ਹੀ ਇੱਧਰ ਬਣੀ ਜਾਂਦਾ ਹਨਾ।
ਐਂ ਨਹੀਂ ਚੱਲ ਵੜਦੇ ਹੁਣ।
ਐਂ ਦੀ ਵਗ ਚੱਲੋ, ਇੱਧਰ ਦੀ ਵਗ ਚੱਲੋ, ਕਿਉਂਕਿ ਆਪਾਂ ਜਾਣਾ ਤਾਂ ਮੈਕਸ ਆ।
ਹਾਂ, ਬਣਾਈ ਫਿਰਦੇ।
ਲਓ ਬਈ ਪਹੁੰਚ ਗਏ ਦੀ ਮੈਕਸ, ਮੈਕਸ ਸਟੋਰ ਤੇ ਪਹੁੰਚ ਗਏ ਆਪਾਂ।
ਦੇਖਦੇ ਜੇ ਕੋਈ ਟੀ-ਸ਼ਰਟ ਪਸੰਦ ਆਈ ਆ।
ਯਾਰ ਬੱਬੇ ਉਹ ਦੇਖ ਸਾਹਮਣੇ ਲੱਗੀ ਪਈ ਆ ਵਾਈਟ ਕਲਰ ਦੀ ਰਿੱਕੀ, ਬਸ ਚੱਕ ਲਈ, ਬਾਹਲੀ ਸੋਹਣੀ ਆ। ਇੱਧਰ ਦੇਖੋ, ਇੱਧਰ ਜੁਝਾਰ ਦੇਖੋ ਫੰਗ ਮਾਰਦਾ, ਦੇਖੋ ਦੇਖੋ।
ਚਲਾਂ ਜਾ।
ਚਲੋ ਚਲੀਏ।
ਉੱਠੋ। ਕਿੰਨੀਆਂ ਲਈਆਂ? ਇੱਕ ਲੈ ਲਈ?
ਇਹ ਦੋ ਲਈਆਂ।
ਕਿਉਂ ਇੱਕ ਲੈਤੀ ਆ?
ਤਾਂ ਕਿ ਦੇਖਾਂਗੇ ਜਿਹੜੀ
ਠੀਕ ਆ, ਠੀਕ ਆ, ਠੀਕ ਆ, ਚਲੋ ਖੜੇ ਹੋ ਜਾਓ। ਮਹਿੰਗੀਆਂ ਵਾਲੀਆਂ ਨੇ ਟੀ-ਸ਼ਰਟਾਂ, ਮਹਿੰਗੀਆਂ ਵਾਲੀਆਂ ਨੇ ਕਹਿੰਦੇ। ਲੈ ਲੈ ਲਓ, ਇਹ ਮੈਨੂੰ ਬਹੁਤ ਸੋਹਣੀ ਲੱਗੀ ਆ ਵਾਈਟ।
ਇਹ ਵੀ ਸੋਹਣਾ ਗਾ, ਬਹੁਤ ਸੋਹਣਾ ਕਲਰ ਆ, ਕਮਾਲ ਦੀ ਆਫਰ ਲੱਗੀ ਹੋਈ ਆ ਬਾਈ। ਜੇ ਦੋ ਬਾਈ ਕਰੂੰਗੀ, ਇੱਕ 200 ਦੀ ਹੋ ਜੂ। ਬਹੁਤ ਸੋਹਣੀਆਂ ਟੀ-ਸ਼ਰਟਾਂ ਨੇ।
ਹੁਣ ਆਪਾਂ ਪਹੁੰਚ ਗਏ ਜੂਡੀਓ। ਜੁਝਾਰ ਸਿੰਘ ਜੀ ਖੇਡੀ ਜਾਂਦੇ ਆ ਜੂਡੀਓ ਚ ਵੀ। ਰਿੱਕੀ ਨੇ ਕਾਫੀ ਸਾਰੇ ਲੈ ਲਏ ਕੱਪੜੇ, ਮੈਂ ਵੀ ਲੈ ਲਏ। ਜੁਝਾਰ ਤਾਂ ਪੂਰਾ ਇੰਜੋਏ ਕਰ ਰਿਹਾ ਹੈਗਾ।
ਲਓ ਬਈ, ਘਰੇ ਆ ਗਈ ਸੀ ਗਾਇਸ, ਠੀਕ ਹੈ, ਸ਼ਾਪਿੰਗ ਕਰਕੇ। ਸ਼ਾਪਿੰਗ 'ਚ ਤੁਹਾਨੂੰ ਦਿਖਾਉਣੇ ਆ ਆਪਾਂ ਲੈ ਕੇ ਕੀ ਆਏ ਆ ਬਾਈ। ਮੈਂ ਆਹ ਟੀ-ਸ਼ਰਟ ਲੈ ਕੇ ਆਈ ਆ, ਠੀਕ ਹੈ, ਇਹ ਲੈ ਕੇ ਆਈ ਆ ਮੈਂ ਮੈਕਸ ਤੋਂ। ਉੱਥੇ ਕਾਫੀ ਸਾਰੀਆਂ ਪਈਆਂ ਨੇ ਉਹਨਾਂ ਕੋਲ ਤੇ ਇਹ ਆਈ ਸੀਗੀ 600 ਰੁਪਏ ਦੀ ਤੇ ਬਹੁਤ ਸੋਹਣੀ ਲੱਗੀ ਮੈਨੂੰ, ਫਿਟਿੰਗ ਵੀ ਬਹੁਤ ਵਧੀਆ ਸੀਗੀ ਇਹਦੀ, ਠੀਕ ਹੈ। ਤੇ ਇੱਕ ਮੈਂ ਲੈ ਕੇ ਆਈ ਆ ਆਹ ਵਾਲਾ ਟੌਪ ਵਾਈਟ ਕਲਰ ਦਾ, ਠੀਕ ਹੈ, ਇਹਦੇ ਆ ਬਟਨ ਲੱਗਿਆ, ਸਾਰਾ ਪਲੇਨ ਟੌਪ ਆ ਤੇ ਇਹ ਵੀ ਆਏਗਾ 600 ਰੁਪਏ ਦਾ। ਇਹ ਵੀ ਬਹੁਤ ਸੋਹਣਾ ਸੀਗਾ। ਤੇ ਇੱਕ ਮੈਂ ਲੈ ਕੇ ਆਈ ਆ ਰੈੱਡ ਕਲਰ ਦੀ ਟੀ-ਸ਼ਰਟ, ਰੈੱਡ ਮਹਿਰੂਨ ਜਿਹਾ ਕਲਰ ਹੈਗਾ। ਇਹ ਮੈਂ ਲੈ ਕੇ ਆਈ ਆ ਮੈਕਸ ਤੋਂ ਤੇ ਇਹ ਵਾਲੀ ਜਿਹੜੀ ਹੈਗੀ ਆ 200 ਰੁਪਏ ਦੀ, ਠੀਕ ਹੈ ਜੀ। ਆਹ ਵਾਲੀਆਂ ਤਿੰਨ ਚੀਜ਼ਾਂ ਆਪਾਂ ਲੈ ਕੇ ਆਏ ਆ। ਨੈਕਸਟ ਹੁਣ ਵਾਰੀ ਆ ਗਈ ਰਿੱਕੀ ਦੀਆਂ ਟੀ-ਸ਼ਰਟਸ ਦੀ। ਫਸਟ ਟੀ-ਸ਼ਰਟ ਰਿੱਕੀ ਦੀ ਆਹ ਵਾਲੀ ਆ, ਵਾਈਟ ਕਲਰ ਦੀ, ਠੀਕ ਹੈ। ਬੈਕ ਸਾਈਡ ਇਹਦੇ ਆ ਬਣਿਆ ਹੋਇਆਗਾ ਤੇ ਫਰੰਟ ਤੇ। ਜੂਡੀਓ ਦੇ ਵਿੱਚ ਬਹੁਤ ਹੀ ਘੈਂਟ ਕਲੈਕਸ਼ਨ ਸੀਗੀ, ਹੈ ਨਾ ਰਿੱਕੀ? ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ 200 ਰੁਪਏ ਦੀ ਆ ਸਿਰਫ ਆਹ ਵਾਲੀ ਟੀ-ਸ਼ਰਟ ਤੇ ਇੰਨੀ ਸੋਹਣੀ ਆ, ਬਹੁਤ ਜ਼ਿਆਦਾ ਵਧੀਆ। ਆ ਲੈਂਦੀ ਸੀਗੀ ਵਾਈਟ ਮੈਕਸ ਤੋਂ, ਇਹਦੇ ਫਰੰਟ ਦੀ ਆ ਚੀਜ਼ ਬਣੀ ਹੋਈ ਆ ਤੇ ਇਹ ਆਈ ਸੀਗੀ, ਇਹ ਵੀ 200 ਰੁਪਏ ਦੀ ਆਈ ਸੀਗੀ ਆਹ ਵਾਲੀ। ਇਹ ਵੀ ਬਹੁਤ ਸੋਹਣੀ ਲੱਗੀ ਮੈਨੂੰ। ਤੇ ਇੱਕ ਆਹ ਵਾਲੀ ਆਪਾਂ ਇਹ ਵੀ ਮੈਕਸ ਤੋਂ ਲਈ ਸੀਗੀ, ਠੀਕ ਹੈ। ਇੱਥੇ ਜਿਵੇਂ 250 ਲਿਖਿਆ ਹੈਗਾ, ਆ ਵੀ 250 ਦੀ ਸੀ, ਬਟ ਜੇ ਆਪਾਂ ਦੋ ਲੈਂਦੇ ਆ ਤਾਂ ਇੱਕ ਫਿਰ 200 ਦੀ ਪੈ ਜਾਂਦੀ ਆ। ਵਧੀਆ ਸੀਗੀ, ਵਧੀਆ ਲੱਗਿਆ ਹੋਇਆ ਸੀਗਾ ਉਹਨਾਂ ਦੇ ਆਫ ਤੇ। ਕਾਫੀ ਕਲਰਸ ਨੇ, ਕੁੜੀਆਂ ਵੀ ਲੈ ਸਕਦੀਆਂ ਨੇ ਇਹ, ਮੁੰਡੇ ਵੀ, ਠੀਕ ਹੈ। ਵਧੀਆ ਆਫਰ ਲੱਗੀ ਹੋਈ ਆ, ਜਲਦੀ ਤੋਂ ਜਲਦੀ ਉੱਥੇ ਵਿਜ਼ਿਟ ਕਰਿਓ ਤੇ ਲੈ ਲਿਓ। ਆਹ ਆਪਾਂ ਜੂਡੀਓ ਤੋਂ ਲੈਤੀ ਆ। ਜੂਡੀਓ ਤਾਂ ਇੱਕ ਆਹ ਕਲਰ ਤੇ ਦੋ ਤਿੰਨ ਹੋਰ ਕਲਰ ਸੀਗੇ ਤੇ ਵਾਈਟ। ਇੰਨਾ ਸੋਹਣਾ ਸਟਾਫ ਆ ਇਹਨਾਂ ਦਾ, ਇੰਨੀਆਂ ਕੰਫਰਟੇਬਲ ਨੇ। ਸਿਰਫ 199 ਰੁਪਏ ਦੀ ਸੀਗੀ। ਲੋ, ਆ ਦੋਨੇ 2-200 ਰੁਪਏ ਦੀਆਂ ਸੀਗੀਆਂ, ਜਮਾਂ ਹੀ ਨਹੀਂ ਲੱਗਦੀਆਂ 2-200 ਰੁਪਏ ਵਾਲੀਆਂ। ਮਾਰਕੀਟ ਦੇ ਵਿੱਚ ਇਹੀ ਸ਼ਰਟ ਕਈ ਵਾਰ ਆਪਾਂ ਨੂੰ 500 ਤੋਂ ਘੱਟ ਨਹੀਂ ਮਿਲਦੀ ਹੁੰਦੀ। ਆਹ ਕੱਲੀ ਮਹਿੰਗੀ ਆਈ ਸੀ, ਆਹ 400 ਦੀ ਆਈ ਸੀਗੀ। ਇਹ ਰਿੱਕੀ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਚਲੋ ਮੈਂ ਕਿਹਾ ਇੱਕ ਆਪਾਂ ਥੋੜੀ ਜਿਹੀ ਵੱਧ ਵਾਲੀ ਲੈ ਲੈਂਦੇ ਹਾਂ। ਤੇ ਇੱਕ ਰਿੱਕੀ ਨੇ ਲਈ ਸੀਗੀ ਆਹ ਵਾਲੀ। ਬਾਹਰੋਂ ਰਿੱਕੀ ਨਾ ਜਦੋਂ ਵੀ ਪਲੇਨ ਆ ਲੈਂਦੇ ਹੁੰਦੇ ਆ, ਪਲੇਨ ਸ਼ਰਟ ਕੁੜਤੇ ਪਜਾਮੇ ਨੀਚੇ ਦੀ ਪਾਉਣ ਵਾਲੀ ਜਾਂ ਸ਼ਰਟ ਦੇ ਪਾਉਣ ਵਾਲੀ, ਕਿੰਨੇ ਦੀ ਲਿਆਉਣੀ ਹੁੰਦੀ ਹੋ ਰਿੱਕੀ ਉਦੋਂ?
70 900 ਦੀ।
ਉਹ 300 ਦੀ ਆਉਂਦੀ ਹੁੰਦੀ ਆ। ਮੈਂ ਰਿੱਕੀ ਨੂੰ ਕਿਹਾ, ਮੈਂ ਕਿਹਾ ਰਿੱਕੀ, ਪਲੇਨ ਬਲੈਕ ਵੀ ਪਈ ਸੀਗੀ, ਰਿੱਕੀ ਨੂੰ ਵਾਈਟ ਚਾਹੀਦੀ ਹੁੰਦੀ ਹੈ ਤੇ ਆਹ ਸਿਰਫ 200 ਦੀ ਆਈ ਆ, ਉਹ 300 ਦੀ ਇੱਕ ਆਉਂਦੀ ਆ। ਆ ਵੀ ਵਧੀਆ ਕਿਉਂਕਿ ਸਟੱਫ ਤਾਂ ਸੇਮ ਹੀ ਸੀਗੀ। ਚਲੋ ਜੀ, ਇਹ ਆਪਣੀ ਸ਼ਾਪਿੰਗ ਸੀਗੀ, ਇਹ ਲਿਆ ਆਪਾਂ ਸਾਰਾ ਕੁਝ।
ਲਓ ਜੀ, ਪਹੁੰਚ ਗਏ ਘਰੇ ਸਾਰਾ ਕੰਮ ਕਾਰ ਨਿਬੇੜ ਕੇ।
ਹੋ ਗਿਆ ਦਾਦੇ ਕੋਲੇ ਸਾਰਾ ਕੰਮ ਕਾਰ ਨਿਬੇੜਿਆ ਏ। ਹੁਣ ਕੱਢਦੇ ਆ ਸਮਾਨ।
ਮੈਂ ਕਿਹਾ ਇੰਨਾ ਚਾਅ ਹੋਇਆ ਪਿਆ ਜੁਝਾਰ ਨੂੰ।
ਹਾਂ। ਹੂੰ।
ਡੈਡੀ ਕਹਿੰਦੇ ਵੀ ਆ ਜਾ ਪੁੱਤ, ਮੇਰੀ ਗੋਦੀ ਚੜ੍ਹ ਜਾ, ਮੈਂ ਤੈਨੂੰ ਅੰਦਰ ਲੈ ਜਾ।
ਹੂੰ।
ਦੇਖੀ, ਮੈਂ ਕਿਹਾ ਤੁਰਨ ਦਾ ਇੰਨਾ ਚਾਅ ਹੋਇਆ ਹੋਇਆ, ਭੱਜ ਗਿਆ ਉਹਦੀ।
ਭੱਜ ਗਿਆ। ਹੂੰ, ਚਲੋ ਕੱਢੋ ਸਮਾਨ।
ਹਾਂਜੀ ਬਾਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਹੋਰ ਵਧੀਆ ਵਧੀਆ ਵਲੌਗ ਦੇਖਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye.